ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅੱਜ ਆਪਾਂ ਭਾਰਤ ਦੇ ਇਤਿਹਾਸ ਦੇ ਇੱਕ ਬਹੁਤ ਹੀ ਮਸ਼ਹੂਰ ਸ਼ਹਿਰ sirhind ਵਿਖੇ ਪਹੁੰਚੇ ਹਾਂ ਤੇ ਇਹ sirhind ਸ਼ਹਿਰ ਪੰਜਾਬ ਦੇ ਜ਼ਿਲ੍ਹਾ ਫ਼ਤਹਿਗੜ੍ਹ ਸਾਹਿਬ ਵਿੱਚ ਸਥਿਤ ਹੈ। ਤੇ ਅੱਜ ਆਪਾਂ ਦੇਖਣ ਵਾਸਤੇ ਆਏ ਹਾਂ ਜੀ ਇਤਿਹਾਸਕ ਬਾਗ ਏ ਹਾਫਿਜ਼ ਰਖਨਾ, ਜਿਸ ਦਾ ਕਿ ਬਾਅਦ ਵਿੱਚ ਨਾਂ ਆਮ ਖਾਸ ਬਾਗ ਨਾਲ ਪ੍ਰਚਲਿਤ ਹੋਇਆ। ਤੇ ਇੱਕ ਗੱਲ ਆਪਾਂ ਵੀਡੀਓ ਦੀ ਸ਼ੁਰੂਆਤ ਵਿੱਚ ਪਹਿਲਾਂ ਹੀ ਕਲੀਅਰ ਕਰ ਦਈਏ ਕਿ ਇਸ ਵੀਡੀਓ ਨੂੰ ਆਪਾਂ ਦੋ ਭਾਗਾਂ ਵਿੱਚ ਲੈ ਕੇ ਆਵਾਂਗੇ। ਪਹਿਲੇ ਭਾਗ ਦੇ ਵਿੱਚ ਇਸ ਬਾਗ ਦੀਆਂ ਜਿਹੜੀਆਂ ਮੇਨ ਇਮਾਰਤਾਂ ਨੇ ਉਹਦੇ ਬਾਰੇ ਜ਼ਿਕਰ ਕਰਾਂਗੇ, ਉਹ ਤੁਹਾਨੂੰ ਦਿਖਾਵਾਂਗੇ ਤੇ ਇਸ ਦਾ ਬਾਗ ਦਾ ਨਾਮ ਆਮ ਖਾਸ ਬਾਗ ਕਿਵੇਂ ਪ੍ਰਚਲਿਤ ਹੋਇਆ ਇਹਦੇ ਬਾਰੇ ਗੱਲਬਾਤ ਕਰਾਂਗੇ ਤੇ ਬਾਗ ਕਿਹਨੇ ਬਣਾਇਆ, ਕਿਹੜੇ ਰਾਜਕਾਲ ਦੇ ਵਿੱਚ ਬਣਿਆ, ਉਹ ਸਾਰੀਆਂ ਗੱਲਾਂ ਬਾਤਾਂ ਆਪਾਂ ਪਹਿਲੇ ਭਾਗ ਵਿੱਚ ਕਰਾਂਗੇ। ਤੇ ਫਿਰ ਦੂਸਰੇ ਭਾਗ ਦੇ ਵਿੱਚ ਇਹਦੇ ਵਿੱਚ ਜਿਹੜੇ ਬਣੇ ਹੋਏ ਨੇ ਹਮਾਮਖਾਨਾ, ਸਰਦਖਾਨਾ ਤੇ ਦੌਲਤਖਾਨਾ, ਉਹਦੀ ਆਪਾਂ ਡਿਟੇਲ ਦੇ ਵਿੱਚ ਗੱਲਬਾਤ ਕਰਾਂਗੇ। ਜਿਵੇਂ ਕਿ ਸਰਦਖਾਨੇ ਨੂੰ ਕਿਵੇਂ ਕੰਧਾਂ ਦੇ ਵਿੱਚ ਦੀ ਪਾਣੀ ਲੰਘਾ ਕੇ ਉਹਨੂੰ ਠੰਡਾ ਰੱਖਿਆ ਜਾਂਦਾ ਸੀ ਤੇ ਹਮਾਮਖਾਨੇ ਨੂੰ ਕਿਵੇਂ ਉਹਨਾਂ ਵਿੱਚ ਦੀ ਪਾਣੀ ਲੰਘਾ ਕੇ ਉਹਨੂੰ ਗਰਮ ਰੱਖਿਆ ਜਾਂਦਾ ਸੀ। ਸੋ ਇਹ ਗੱਲਾਂ ਬਾਤਾਂ ਆਪਾਂ ਦੂਸਰੀ ਵੀਡੀਓ ਵਿੱਚ ਕਰਾਂਗੇ। ਤੇ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਤੇ ਕੋਸ਼ਿਸ਼ ਕਰਿਓ ਵੀ ਆਪਣੇ ਬੱਚਿਆਂ ਨਾਲ ਵੀ ਇਹ ਵੀਡੀਓ ਜ਼ਰੂਰ ਸ਼ੇਅਰ ਕੀਤੀ ਜਾਵੇ, ਕਿਉਂਕਿ ਸਾਡੀ ਵੀਡੀਓ ਸਾਫ਼ ਸੁਥਰੀ ਹੁੰਦੀ ਹੈ ਤੇ ਇਤਿਹਾਸ ਨਾਲ ਸੰਬੰਧਿਤ ਵੀਡੀਓ ਆ, ਉਹਨਾਂ ਦੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਕੰਮ ਆਊਗੀ। ਸੋ ਜ਼ਿਆਦਾ ਗੱਲਾਂ ਬਾਤਾਂ ਨਾ ਕਰਦੇ ਹੋਏ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ। ਪਹੁੰਚ ਗਏ ਜੀ ਆਪਾਂ ਆਮ ਖਾਸ ਬਾਗ ਦੇ ਵਿੱਚ। ਤੇ ਇਹ ਜਿਹੜਾ ਬਾਗ ਹੈ ਇਹ ਕਈ ਏਕੜ ਦੇ ਵਿੱਚ ਫੈਲਿਆ ਹੋਇਆ ਤੇ ਇਸ ਬਾਗ ਨੂੰ ਸਾਰਿਆਂ ਨੂੰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ ਹੈ। ਪਹਿਲਾ ਹਿੱਸਾ ਆ ਗਿਆ ਆਮ ਜਨਤਾ ਲਈ ਸੀ, ਜਿਵੇਂ ਕਿ ਆਮ ਜਨਤਾ ਦੀਆਂ ਜਿਹੜੀਆਂ ਪ੍ਰੋਬਲਮਾਂ ਸੁਣਨੀਆਂ, ਉਹਨਾਂ ਨਾਲ ਗੱਲਬਾਤ ਕਰਨੀ, ਜਾਂ ਜਿਵੇਂ ਆਪਾਂ ਪੁਰਾਣੇ ਸਮੇਂ 'ਚ ਦੇਖਦੇ ਹਾਂ ਵੀ ਉਹ ਡੱਗਾ ਜਿਹਾ ਵਜਾ ਕੇ ਅਨਾਉਂਸਮੈਂਟ ਕਰਦੇ ਹੁੰਦੇ ਸੀ, ਜਿਵੇਂ ਕਹਿੰਦੇ ਸੁਣੋ ਸੁਣੋ ਸੁਣੋ, ਉਹ ਚੀਜ਼ ਹੀ ਸਾਰੀ ਉਹ ਸਭ ਕੁਛ ਆਮ ਪੋਰਸ਼ਨ ਦੇ ਵਿੱਚ ਕੀਤਾ ਜਾਂਦਾ ਸੀ। ਤੇ ਦੂਸਰਾ ਪੋਰਸ਼ਨ ਹੁੰਦਾ ਸੀਗਾ ਖਾਸ ਪੋਰਸ਼ਨ, ਜਿਹੜਾ ਕਿ ਤਕੜੇ ਤਕੜੇ ਜਰਨੈਲਾਂ ਵਾਸਤੇ ਸੀ, ਜਿਵੇਂ ਕਿ akbar ਹੋਇਆ ਤੇ ਉਸ ਤੋਂ ਬਾਅਦ ਜਹਾਂਗੀਰ, ਸ਼ਾਹਜਹਾਂ, ਤੇ ਇਹ ਸਾਰਾ ਖਾਸ ਪੋਰਸ਼ਨ ਹੁੰਦਾ ਸੀਗਾ। ਤੇ ਖਾਸ ਪੋਰਸ਼ਨ ਦੇ ਵਿੱਚ ਸ਼ੀਸ਼ ਮਹਿਲ, ਨੌ ਘਰਾਂ ਤੇ ਸੈਨਿਕਾਂ ਦੇ ਰਹਿਣ ਵਾਸਤੇ ਹੋਰ ਬਹੁਤ ਸਾਰੇ ਕਮਰੇ ਬਣਾਏ ਹੋਏ ਨੇ।
ਕਿਉਂ?
ਇਹ ਸਾਰਾ ਖਾਸ ਪੋਰਸ਼ਨ ਹੁੰਦਾ ਸੀ।
ਮੈਂ ਕਿਹਾ ਤੁਸੀਂ ਵੈਸੇ ਇਹਨੂੰ ਦੇਖਣ ਚੱਲੇ ਹੋ।
ਤੇ ਤੀਸਰਾ ਇਹਦਾ ਹਿੱਸਾ ਹੈਗਾ ਬਾਗ ਵਾਲਾ, ਜਿੱਥੇ ਕਿ ਆਪਾਂ ਹੁਣ ਇਹ ਦੇਖ ਰਹੇ ਹਾਂ। ਇਹ ਸਾਰਾ ਬਾਗ ਵਾਲਾ ਹਿੱਸਾ ਸੀ ਤੇ ਇਹ ਬਾਗ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਫਲਦਾਰ ਬੂਟੇ ਲਗਾਏ ਗਏ ਸੀ।
ਤੇ ਇੱਥੇ ਹੁਣ ਇੱਕ ਸਵਾਲ ਪੈਦਾ ਹੁੰਦਾ ਕਿ ਇਹ ਕਦੋਂ ਬਣਾਇਆ ਗਿਆ। ਦੱਸਿਆ ਜਾਂਦਾ ਹੈ ਕਿ ਜਦੋਂ akbar ਬਾਦਸ਼ਾਹ ਦਿੱਲੀ ਤੋਂ ਲਾਹੌਰ ਜਾਂ ਲਾਹੌਰ ਤੋਂ ਦਿੱਲੀ ਵੱਲ ਜਾਇਆ ਕਰਦੇ ਸੀ, ਤਾਂ ਉਹ ਇਸ ਜਗ੍ਹਾ 'ਤੇ ਆਪਣਾ ਡੇਰਾ ਲਗਾਇਆ ਕਰਦੇ ਸੀ। ਫਿਰ ਉਹ ਪੰਦਰਾਂ ਸੌ ਇਕਿਆਸੀ ਈਸਵੀ ਦੇ ਵਿੱਚ akbar ਨੇ ਇਸ ਸਾਰੀ ਜਗ੍ਹਾ 'ਤੇ ਇਹ ਬਾਗ ਬਣਵਾਇਆ ਸੀ ਅਤੇ ਇਸ ਦਾ ਜਿਹੜਾ ਡਿਜ਼ਾਇਨ ਤਿਆਰ ਕੀਤਾ ਸੀ, ਜਿਵੇਂ ਆਪਾਂ ਅੱਜ ਕੱਲ੍ਹ ਆਰਕੀਟੈਕਟ ਕਹਿ ਦਿੰਦੇ ਹਾਂ, ਉਹ ਸੀ, ਉਸ ਦਾ ਨਾਮ ਸੀ ਸੁਲਤਾਨ ਮੁਹੰਮਦ ਹਾਫਿਜ਼ ਰਖਣਾ, ਅਤੇ ਜਿਹਨੇ ਬਾਗ ਬ ਬਣਾਇਆ ਸੀ। ਫਿਰ ਉਸ ਦੇ ਨਾਂ 'ਤੇ ਇਹ ਬਾਗ ਦਾ ਨਾਂ ਰੱਖਿਆ ਗਿਆ ਸੀ ਬਾਗ ਏ ਹਾਫਿਜ਼ ਰਖਣਾ। ਪਰ ਅੱਜ ਕੱਲ੍ਹ ਜਿਵੇਂ ਆਪਾਂ ਪਹਿਲਾਂ ਦੱਸ ਚੁੱਕੇ ਹਾਂ ਕਿ ਇਸ ਦਾ ਨਾਮ ਤਿੰਨਾਂ ਪੋਰਸ਼ਨਾਂ ਕਰਕੇ ਆਮ ਖਾਸ ਬਾਗ, ਇਹ ਤਿੰਨਾਂ ਪੋਰਸ਼ਨਾਂ ਕਰਕੇ ਇਹਦਾ ਨਾਮ ਪ੍ਰਚਲਿਤ ਹੋ ਗਿਆ ਸੀ ਆਮ ਖਾਸ ਬਾਗ। ਇਸ ਤੋਂ ਬਾਅਦ ਫਿਰ ਜਹਾਂਗੀਰ ਅਤੇ ਸ਼ਾਹਜਹਾਂ ਨੇ ਇਸ ਨੂੰ ਹੋਰ ਜ਼ਿਆਦਾ ਅੱਗੇ ਵਿਕਸਿਤ ਕੀਤਾ। ਇਸ ਦੇ ਵਿੱਚ ਜਿਹੜਾ ਦੌਲਤਖਾਨਾ ਬਣਿਆ ਹੋਇਆ, ਜਿਹੜਾ ਆਪਾਂ ਥੋੜ੍ਹੀ ਜਿਹੀ ਦੇਰ ਤੱਕ ਤੁਹਾਨੂੰ ਦਿਖਾਉਂਦੇ ਹਾਂ, ਉਹ ਵੀ ਉਹ ਸ਼ਾਹਜਹਾਂ ਦੁਆਰਾ ਬਣਾਇਆ ਗਿਆ ਸੀ। ਅਤੇ ਹੁਣ ਤੀਸਰਾ ਸਵਾਲ ਪੈਦਾ ਹੁੰਦਾ ਕਿ ਇੱਥੇ ਪਹੁੰਚਿਆ ਕਿਵੇਂ ਜਾਵੇ। ਜੇਕਰ ਤੁਸੀਂ ਬਾਹਰੋਂ ਕਿਤੋਂ ਆਉਂਦੇ ਹੋ, ਦੇਸ਼ ਦੇ ਕਿਸੇ ਵੀ ਕੋਨੇ ਤੋਂ ਆਉਂਦੇ ਹੋ ਹਵਾਈ ਯਾਤਰਾ ਰਾਹੀਂ, ਤਾਂ ਸਭ ਤੋਂ ਨੇੜੇ ਜਿਹੜਾ ਇਹਦਾ ਨਜ਼ਦੀਕੀ ਹਵਾਈ ਅੱਡਾ ਪੈਂਦਾ ਉਹ ਹੈਗਾ ਚੰਡੀਗੜ੍ਹ ਮੋਹਾਲੀ ਹਵਾਈ ਅੱਡਾ, ਅਤੇ ਉਹ ਇਸ ਸਥਾਨ ਤੋਂ ਤਕਰੀਬਨ ਪੰਜਾਹ ਕਿਲੋਮੀਟਰ ਦੀ ਦੂਰੀ 'ਤੇ ਆ। ਜਦੋਂ ਤੁਸੀਂ ਏਅਰਪੋਰਟ 'ਤੇ ਉਤਰੋਗੇ ਚੰਡੀਗੜ੍ਹ, ਤਾਂ ਉੱਥੇ ਤੋਂ ਤੁਹਾਨੂੰ ਟੈਕਸੀ ਸਰਵਿਸ ਅਤੇ ਬੱਸ ਸਰਵਿਸ ਬੜੀ ਆਰਾਮ ਨਾਲ ਮਿਲ ਜਾਂਦੀ ਹੈ sirhind ਤੱਕ ਪਹੁੰਚਣ ਲਈ। ਅਤੇ ਉਸ ਤੋਂ ਬਾਅਦ ਅਗਲਾ ਆ ਜਾਂਦਾ ਆਪਣੇ ਰੇਲਵੇ ਮਾਰਗ ਰਾਹੀਂ। ਜਿਹੜਾ ਰੇਲਵੇ ਮਾਰਗ ਆਪਣਾ ਅੰਬਾਲੇ ਤੋਂ ਲੁਧਿਆਣੇ ਵੱਲ ਨੂੰ ਜਿਹੜਾ ਟਰੈਕ ਜਾਂਦਾ, ਉਸ ਟਰੈਕ ਦੇ ਉੱਤੇ ਬਣਿਆ ਜੀ sirhind ਜੰਕਸ਼ਨ, ਅਤੇ ਇਸ sirhind ਤੋਂ ਇੱਕ ਟਰੈਕ ਅਨੰਦਪੁਰ ਸਾਹਿਬ ਨੰਗਲ ਵੱਲ ਨੂੰ ਚਲੇ ਜਾਂਦਾ। ਅਤੇ ਜਦੋਂ ਤੁਸੀਂ sirhind ਜੰਕਸ਼ਨ 'ਤੇ ਉਤਰੋਗੇ ਤਾਂ ਉੱਥੇ ਤੋਂ ਤਕਰੀਬਨ ਦਸ ਜਾਂ ਵੀਹ ਰੁਪਏ ਲੈਂਦੇ ਨੇ ਆਟੋ ਵਾਲੇ, ਉਹ ਤੁਹਾਨੂੰ ਇਸ ਪਾਰਕ ਦੇ ਵਿੱਚ ਛੱਡ ਜਾਣਗੇ। ਅਤੇ ਤੀਸਰਾ ਰਸਤਾ ਆ ਜਾਂਦਾ ਜੀ ਸੜਕੀ ਮਾਰਗ ਰਾਹੀਂ, ਅਤੇ ਜਿਹੜਾ ਆਪਣਾ ਸ਼ੇਰ ਸ਼ਾਹ ਸੂਰੀ ਮਾਰਗ ਹੈ, ਜਿਹੜਾ ਕਿ ਨੈਸ਼ਨਲ ਹਾਈਵੇ ਨੰਬਰ ਇੱਕ ਹੈ, delhi to lahore ਤੱਕ ਜਾਂ ਦਿੱਲੀ ਤੋਂ ਆਪਾਂ ਅੱਜ ਕੱਲ੍ਹ ਅੰਮ੍ਰਿਤਸਰ ਤੱਕ ਕਹਿ ਦਿੰਦੇ ਹਾਂ, ਉਸ ਦੇ ਇਹ ਆਪਣੇ ਸ਼ਹਿਰ ਦੇ ਵਿੱਚ ਦੀ ਹੋ ਕੇ ਲੰਘਦਾ sirhind ਦੇ ਵਿੱਚ ਦੀ। ਜਿਹੜੀਆਂ ਦਿੱਲੀ ਏਅਰਪੋਰਟ ਤੋਂ ਬੱਸਾਂ ਚੱਲਦੀਆਂ ਨੇ ਅੰਮ੍ਰਿਤਸਰ ਵੱਲ ਨੂੰ, ਉਹ ਵੀ sirhind ਰੁਕ ਕੇ ਜਾਂਦੀਆਂ ਨੇ। ਇਸ ਕਰਕੇ ਤੁਸੀਂ sirhind ਸੜਕੀ ਮਾਰਗ ਰਾਹੀਂ ਵੀ ਆ ਸਕਦੇ ਹੋ। ਸੋ ਇਹ ਸੀ ਬਾਈ ਇੱਥੋਂ ਦੀ ਮੁੱਢਲੀ ਜਾਣਕਾਰੀ ਜਿਹੜੀ ਆਪਾਂ ਤੁਹਾਡੇ ਸਾਰਿਆਂ ਨਾਲ ਸਾਂਝੀ ਕੀਤੀ।
ਕੋਈ ਨਾ, ਫਿਰ ਆਪਾਂ ਵਿੱਚੋਂ ਸ਼ਾਰਟ ਚੂਜ਼ ਕਰਨੇ ਨੇ ਨਾ।
ਠੀਕ ਹੈ ਜੀ, ਹੁਣ ਆਪਾਂ ਇੱਥੋਂ ਅੱਗੇ ਵੱਲ ਵੱਧਦੇ ਹਾਂ ਅਤੇ ਆਪਾਂ ਬਾਗ ਨੂੰ ਚੰਗੀ ਤਰ੍ਹਾਂ ਦੇਖਦੇ ਹਾਂ। ਅਤੇ ਇਹ ਜਿਹੜੇ ਦੋਨੇ ਪਾਸੇ ਤੁਸੀਂ ਲੱਗੇ ਹੋਏ ਦਰਖਤ ਦੇਖਦੇ ਹੋ, ਇਹ ਸਾਰੇ ਅੰਬਾਂ ਦੇ ਦਰਖਤ ਨੇ।
ਉਹ ਕੀ ਲਿਖਿਆ ਹੋਇਆ ਅੱਗੇ ਬੋਰਡ ਜਿਹਾ ਲੱਗਿਆ ਹੋਇਆ।
ਅਤੇ ਇੱਥੇ ਇਕੱਲੇ ਅੰਬਾਂ ਦੇ ਦਰਖਤ ਨਹੀਂ, ਹੋਰ ਵੀ ਬਹੁਤ ਸਾਰੇ ਦਰਖਤ ਲੱਗੇ ਹੋਏ ਨੇ ਜਿਹੜੇ ਕਿ ਫਲਦਾਰ ਦਰਖਤ ਨੇ।
ਤੈਨੂੰ ਇੱਧਰ ਨੂੰ ਵੀ ਦਿਖਾ ਦਾਂ।
ਜਿਵੇਂ ਕਿ ਜੇ ਆਪਾਂ ਥੋੜ੍ਹਾ ਜਿਹਾ ਕੈਮਰਾ ਇੱਧਰ ਨੂੰ ਘੁਮਾ ਕੇ ਦੇਖੀਏ, ਤਾਂ ਉਹ ਸਾਹਮਣੇ ਜਿਹੜੀ ਆਪਣੇ ਦਰਖਤ ਦੀ ਨਿਗਾਹ ਪੈਂਦੀ ਆ, ਉਹ ਸਾਰੇ ਜਾਮਣਾਂ ਦੇ ਦਰਖਤ ਨੇ। ਅਤੇ ਉਹਦੇ ਵਿੱਚ ਨਾਸਪਾਤੀ ਵਗੈਰਾ ਦੇ ਦਰਖਤ ਵੀ ਹੈਗੇ ਨੇ ਅਤੇ ਨਾਲ ਅਮਰੂਦਾਂ ਵਗੈਰਾ ਦੇ ਦਰਖਤ ਵੀ ਹੈਗੇ ਨੇ। ਮਤਲਬ ਕਿ ਪੂਰਾ ਬਾਗ ਇਹ ਫਲਾਂ ਦੇ ਨਾਲ ਅੱਜ ਵੀ ਭਰਿਆ ਹੋਇਆ। ਅਤੇ ਇਹਨਾਂ ਦੀ ਦੇਖ ਰੇਖ ਵਾਸਤੇ ਇੱਥੇ ਮਾਲੀ ਵੀ ਰੱਖੇ ਹੋਏ ਨੇ ਅਤੇ ਉਹਨਾਂ ਦੀ ਰਿਹਾਇਸ਼ ਵੀ ਇੱਥੇ ਅੰਦਰ ਹੀ ਕੀਤੀ ਵੀ ਆ।
ਤੇ ਆਪਾਂ ਚੱਲਦੇ ਹਾਂ ਅੱਗੇ ਵੱਲ ਵੱਧਦੇ ਹਾਂ। ਤੇ ਇਹ ਜਿਹੜਾ ਰਸਤਾ ਹੈ ਇਹ ਅੱਗੇ ਚਲੇ ਜਾਂਦਾ ਸਾਹਮਣੇ ਹਮਾਮ ਖਾਨਾ, ਤੇ ਉਸ ਤੋਂ ਥੋੜ੍ਹਾ ਜਿਹਾ ਸੱਜੇ ਪਾਸੇ ਨੂੰ ਮੁੜ ਕੇ ਆ ਜਾਂਦਾ ਜੀ ਸਰਦਖਾਨਾ, ਤੇ ਨਾਲ ਦੌਲਤਖਾਨਾ ਏ ਖਾਸ, ਜਿਹੜਾ ਕਿ ਸ਼ਾਹਜਹਾਂ ਦੁਆਰਾ ਬਣਾਇਆ ਗਿਆ ਸੀ। ਤੇ ਜਿਹੜੀ ਆਪਾਂ ਮਾਲੀਆ ਦੀ ਗੱਲ ਕਰਦੇ ਹਾਂ, ਆ ਉਹਨਾਂ ਦੀ ਰਿਹਾਇਸ਼ ਹੈ ਇੱਧਰਲੇ ਪਾਸੇ, ਤੇ ਨਾਲ ਉਹ ਇੱਥੇ ਫਲ ਵੇਚ ਵੀ ਰਹੇ ਨੇ। ਆਪਾਂ ਚੱਲਦੇ ਹਾਂ ਹੁਣ ਅੱਗੇ ਸਾਹਮਣੇ ਜਾ ਕੇ ਹਮਾਮ ਖਾਨੇ ਨੂੰ ਦੇਖਦੇ ਹਾਂ। ਤੇ ਆਹ ਨਾਲ ਇੱਧਰਲੇ ਪਾਸੇ ਸਾਰੇ ਫੁਹਾਰੇ ਚੱਲਦੇ ਆ, ਫੁਹਾਰੇ ਲੱਗੇ ਹੋਏ ਆ, ਚੱਲਦੇ ਨਹੀਂ ਆ ਵੈਸੇ, ਹੁਣ ਤਾਂ ਬੰਦ ਹੈ, ਇੱਥੇ ਫੁਹਾਰੇ ਲੱਗੇ ਹੋਏ ਸਾਰੇ। ਕਰੋ ਜੀ ਦਰਸ਼ਨ। ਪਹਿਲੇ ਆਪਣੇ ਸਾਹਮਣੇ ਸਕਰੀਨ 'ਤੇ ਆ ਗਿਆ ਜੀ ਹਮਾਮ ਖਾਨਾ। ਹਮਾਮ ਖਾਨਾ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਗਰਮ ਕਮਰਾ। ਤੇ ਸਭ ਤੋਂ ਪਹਿਲਾਂ ਇਹਦੇ ਸਾਹਮਣੇ ਦਾ ਵਿਊ ਦੇਖੋ, ਆਹ ਛੋਟੇ ਛੋਟੇ ਦੇਖੋ ਕਿੰਨੇ ਫੁਹਾਰੇ ਲੱਗੇ ਹੋਏ ਨੇ।
ਬਹੁਤ ਭਾਰੀ ਜਿਹਾ ਬਣਿਆ ਹੋਇਆ।
ਤੇ ਇਹਨਾਂ ਸਾਰਿਆਂ ਦਾ ਪਾਣੀ ਸੀ ਜਿਹੜਾ ਵੇਸਟੇਜ ਸੀ ਪਾਣੀ, ਉਹ ਇਹਨਾਂ ਖਾਲਾਂ ਦੇ ਵਿੱਚ ਦੀ ਹੋ ਕੇ ਤੇ ਅੱਜ ਮੈਂ ਆਹ ਲੱਗੇ ਹੋਏ ਨੇ, ਢਕਿਆ ਹੋਇਆ ਨਾ ਆਪਣਾ ਖਾਲ ਢਕੀ ਹੋਈ ਹੈ, ਇਹ ਖਾਲ ਦੇ ਵਿੱਚ ਦੀ ਹੋ ਕੇ ਅੱਗੇ ਬਾਗ ਵੱਲ ਦਰਖਤਾਂ ਵੱਲ ਨਿਕਲ ਜਾਂਦਾ ਸੀ।
ਹੂੰ।
ਤੇ ਇਸ ਜਗ੍ਹਾ 'ਤੇ ਛੋਟੇ ਛੋਟੇ ਦਰਖਤਾਂ ਦੇ ਨਾਲ ਨਾਲ ਬਹੁਤ ਵੱਡੇ ਵਿਸ਼ਾਲ ਦਰਖਤ ਵੀ ਲੱਗੇ ਹੋਏ ਨੇ, ਜਿਹੜੇ ਕਿ ਸ਼ਾਇਦ ਤੁਹਾਨੂੰ ਕੈਮਰੇ 'ਚ ਐਡੇ ਵੱਡੇ ਨਹੀਂ ਲੱਗਦੇ ਹੋਣਗੇ, ਪਰ ਇਹ ਵਾਕਈ ਬਹੁਤ ਵੱਡੇ ਵੱਡੇ ਦਰਖਤ ਨੇ। ਤੇ ਜੇਕਰ ਆਪਾਂ ਇੱਧਰਲੇ ਪਾਸੇ ਨਿਗਾਹ ਮਾਰੀਏ, ਆਹ ਮੇਰੀ ਬੈਕ ਸਾਈਡ 'ਤੇ ਜਿਹੜੇ ਵੀ ਲੱਗੇ ਹੋਏ ਨੇ ਸਾਰੇ, ਇਹ ਸਾਰੇ ਨਾਸ਼ਪਾਤੀਆਂ ਦੇ ਦਰਖਤ ਲੱਗੇ ਹੋਏ ਨੇ, ਪੌਦੇ।
ਉਹ ਪਿੱਛੇ ਕੀ ਲੱਗੇ ਹੋਏ ਨੇ ਉਹ ਇੰਨੇ ਨਾਸਪਾਤੀਆਂ।
ਤੇ ਆਓ ਹੁਣ ਆਪਾਂ ਚੱਲਦੇ ਹਾਂ ਫਿਰ ਹਮਾਮ ਖਾਨੇ ਨੂੰ ਅੰਦਰੋਂ ਦੇਖਦੇ ਹਾਂ। ਇਹ ਆ ਗਿਆ ਜੀ ਸਾਰਾ ਹਮਾਮ ਖਾਨਾ, ਜਾਣੀ ਕਿ ਇੱਕ ਗਰਮ ਕਮਰਾ।
ਇਹ ਕੀ ਬਣਿਆ ਹੋਇਆ ਉਰੇ?
ਤੇ ਆਹ ਜਿਹੜਾ ਤੁਸੀਂ ਦੇਖਦੇ ਹੋ, ਵੈਸੇ ਉੱਪਰੋਂ ਪਹਿਲੇ ਬੰਦ ਹੁੰਦਾ ਸੀਗਾ, ਇਹ ਹੁਣ ਵੈਸੇ ਟੁੱਟ ਗਿਆ। ਇਹ ਨੀਚੇ ਦੇ ਸਾਰੇ ਪਾਸੇ ਤੋਂ ਗਰਮ ਪਾਣੀ ਲੰਘਾਇਆ ਜਾਂਦਾ ਸੀ, ਗਰਮ ਪਾਣੀ ਬਾਹਰਲੀ ਸਾਈਡ ਕਰਿਆ ਜਾਂਦਾ ਸੀ, ਤੇ ਉਹ ਗਰਮ ਪਾਣੀ ਫਿਰ ਇਹ ਧਰਤੀ ਦੇ ਨੀਚੇ ਦੇ ਫਰਸ਼ ਦੇ ਨੀਚੇ ਨੀਚੇ ਦੀ ਘੁਮਾਇਆ ਜਾਂਦਾ ਸੀ, ਜਿਹਦੇ ਨਾਲ ਕਿ ਫਰਸ਼ ਗਰਮ ਰਹਿੰਦੇ ਸੀਗੇ ਤੇ ਨਾਲ ਕਮਰਾ ਵੀ ਗਰਮ ਹੋ ਜਾਂਦਾ ਸੀਗਾ।
ਕੀ ਹੋ ਸਕਦਾ ਇਹ? ਹੂੰ।
ਤੇ ਉਹ ਉੱਪਰ ਰੋਸ਼ਨਦਾਨ ਵੀ ਲੱਗਿਆ ਪਿਆ, ਜਿਹਦੇ ਵਿੱਚੋਂ ਕਿ ਹਵਾ ਕ੍ਰੋਸ ਹੋ ਜਾਂਦੀ ਸੀ।
ਹੁਣ ਤਾਂ ਇਹਦੀ ਛੱਤ ਛੁੱਤ ਕਾਫੀ ਖਰਾਬ ਹੋਈ ਪਈ ਹੈ।
ਤੇ ਬਾਕੀ ਇਹਦੀ ਉੱਪਰਲੀ ਛੱਤ ਦੇਖੋ, ਉਹੀ ਪੁਰਾਣਾ ਢਾਂਚਾ, ਪੁਰਾਣੇ ਸਮੇਂ ਦੀਆਂ ਬਣੀਆਂ ਹੋਈਆਂ। ਅੱਜ ਕੱਲ੍ਹ ਜੇ ਆਪਾਂ ਲੈਂਟਰ ਪਾਉਂਦੇ ਹਾਂ ਤਾਂ ਲੈਂਟਰ ਨੂੰ ਵੀ ਤਰੇੜਾਂ ਆ ਜਾਂਦੀਆਂ ਨੇ। ਇਹ ਆ ਉਹ ਹੌਦ ਜਿਹਦੇ ਵਿੱਚ ਪਾਣੀ ਜਮ੍ਹਾਂ ਹੋ ਜਾਂਦਾ ਸੀਗਾ। ਠੀਕ ਹੈ ਜੀ, ਆਓ ਹੁਣ ਬਾਕੀ ਆਪਾਂ ਤੁਹਾਨੂੰ ਇੱਧਰੋਂ ਦਿਖਾਉਂਦੇ ਹਾਂ। ਇਹ ਸਾਰੇ ਮਤਲਬ ਕਮਰੇ ਦੇ ਵਿੱਚ ਨੂੰ ਪਾਣੀ ਲੰਘਾਇਆ ਜਾਂਦਾ ਸੀਗਾ। ਤੇ ਇੱਧਰ ਵੀ, ਇੱਥੇ ਵੀ ਥੱਲੇ ਦੀ ਪਾਣੀ ਇੱਥੋਂ ਬਾਹਰ ਪਾਣੀ ਨਿਕਲ ਜਾਂਦਾ ਸੀਗਾ, ਕ੍ਰੋਸ ਹੁੰਦਾ ਸੀਗਾ। ਇੱਥੇ ਗਰਮ ਵੀ ਕਰਿਆ ਜਾਂਦਾ ਸੀਗਾ ਪਾਣੀ, ਇਹ ਵੀ ਦੱਸਣ ਵਾਲੇ ਦੱਸਦੇ ਨੇ ਕਿ ਇੱਥੇ ਪਾਣੀ ਗਰਮ ਕੀਤਾ ਜਾਂਦਾ ਸੀ।
ਬਹੁਤ ਦਿਮਾਗ ਲਗਾ ਹੋਇਆ ਬੰਦੇ ਨੇ ਜਿਹਨੇ ਵੀ ਬਣਾਇਆ।
ਹਾਂਜੀ, ਤੇ ਇੱਧਰ ਆਹ ਤਾਂ ਉਹੀ ਚੀਜ਼ ਆ ਗਈ। ਇਹ ਵੈਸੇ ਹੁਣ ਟੁੱਟ ਚੁੱਕਾ, ਪਰ ਪਹਿਲਾਂ ਉੱਪਰ ਸਾਰਾ ਕਵਰ ਹੁੰਦਾ ਸੀ, ਬੰਦ ਹੁੰਦਾ ਸੀ।
ਹੂੰ। ਮਤਲਬ ਟੋਟਲ ਬੇਸਮੈਂਟ ਜੀ ਬਣਾਈ ਹੋਈ ਹੈ। ਮਤਲਬ ਕਿ ਬੇਸਮੈਂਟ ਬਣਾਈ ਹੋਈ ਆ ਇਹ।
ਕਿੰਨਾ ਸੋਹਣਾ ਆਰਕੀਟੈਕ ਉਸ ਸਮੇਂ ਦਾ ਬਣਾਇਆ ਹੋਇਆ ਹੈ। ਐਨ ਮਤਲਬ ਕਿ ਚੰਗੀ ਤਰ੍ਹਾਂ ਇੱਟਾਂ ਘੜ ਘੜ ਕੇ ਐਨ ਸੋਹਣੀਆਂ ਲਾਈਆਂ ਹੋਈਆਂ ਨੇ।
ਪੂਰੀ ਫਿਨਿਸ਼ਿੰਗ ਨਾਲ ਬਣਾਇਆ ਹੋਇਆ ਦੇਖੋ।
ਆਹ ਇੱਧਰਲੇ ਪਾਸੇ ਅੰਦਰ ਨੂੰ ਹੋਰ ਪਿੱਛੇ ਨੂੰ ਜਾ ਕੇ ਇੱਧਰ ਹੋਰ ਕਮਰੇ ਬਣੇ ਹੋਏ ਨੇ। ਅਤੇ ਇਹ ਕਹਿੰਦੇ ਆ ਵੀ ਇੱਧਰਲੇ ਪਾਸੇ ਸੀਗਾ ਜਿਹੜਾ, ਇਹ ਤਾਂ ਕੋਈ ਸਟੋਰ ਰੂਮ ਵਗੈਰਾ ਸੀਗਾ ਜਾਂ ਕੋਈ ਚੇਂਜਸ ਚੇਂਜਸ ਰੂਮ ਹੋ ਸਕਦਾ ਉਸ ਸਮੇਂ ਦਾ, ਕੋਈ ਕਹਿ ਸਕਦੇ ਆਪਾਂ ਚੇਂਜਿੰਗ ਰੂਮ। ਅਤੇ ਇੱਧਰਲੇ ਪਾਸੇ ਆ ਕਹਿੰਦੇ ਵੀ ਇਹ ਬਾਥਰੂਮ ਹੁੰਦਾ ਸੀਗਾ ਇਹ ਵਾਲਾ।
ਕੀ ਭੂਲ ਭੁਲਈਆ ਜੀ ਹੈ।
ਬਾਕੀ ਉਸ ਸਮੇਂ ਦੀਆਂ ਗੱਲਾਂ ਨੇ, ਕਲੀਅਰ ਹਾਲੇ ਤੱਕ ਆਪਾਂ ਨੂੰ ਕਿਸੇ ਬੰਦੇ ਨੇ ਦੱਸਿਆ ਨਹੀਂ ਹੈਗਾ। ਹੁਣ ਆਪਾਂ ਇੱਧਰੋਂ ਚੱਲਦੇ ਹਾਂ ਬਾਹਰ ਅਤੇ ਇੱਧਰ ਇੱਕ ਕਮਰਾ ਇਹ ਆ ਗਿਆ। ਆ ਵਿੱਚ ਜਿਹੜੇ ਆਲੇ ਵਗੈਰਾ ਤੁਹਾਨੂੰ ਦੇਖਦੇ ਆ, ਸਾਰੇ ਦੀਵੇ ਵਗੈਰਾ ਰੱਖਣ ਵਾਸਤੇ ਸੀ।
Singh ਨਿਕਲ ਹੈ। ਆਹ ਮੈਨੂੰ ਲੱਗਦਾ ਜਿਹੜਾ ਸੀਗਾ ਇਹ ਮੇਨ ਹਾਲ ਸੀਗਾ, ਇਹ ਵੱਡਾ ਸਾਰਿਆਂ ਤੋਂ।
ਠੀਕ ਹੈ ਜੀ, ਹੁਣ ਇੱਥੋਂ ਆਪਾਂ ਚੱਲਦੇ ਹਾਂ ਬਾਹਰਲੇ ਪਾਸੇ ਆਉਂਦੇ ਹਾਂ।
ਬਾਰਿਸ਼ ਵੀ ਤਿਆਰ ਹੋਣ ਨੂੰ ਮੈਨੂੰ ਲੱਗਦਾ।
ਇਹ ਆ ਗਿਆ ਸਾਹਮਣੇ ਦਾ ਵਿਊ ਸਾਰਾ। ਇੱਕ ਵਾਰੀ ਵਿਊ ਚੈੱਕ ਕਰੋ ਬਸ ਆਲੇ ਦੁਆਲੇ ਦਾ, ਦੋ ਮਿੰਟ ਚੁੱਪ ਕਰਕੇ ਸ਼ਾਂਤ ਰਹਿ ਕੇ।
ਬਾਰਿਸ਼ ਵੀ ਹੋਣ ਵਾਲੀ ਹੈ।
ਹੂੰ, ਬੱਦਲ ਵੀ ਆ ਗਿਆ ਬਾਈ ਚੜ੍ਹ ਕੇ ਪੂਰਾ ਐਨ। ਚਲੋ ਦੇਖਦੇ ਜਿੰਨੀ ਬਣਦੀ ਹੈ। ਅਤੇ ਇੱਧਰ ਆਪਾਂ ਚੱਲਦੇ ਹਾਂ ਹੁਣ ਸਰਦਖਾਨੇ ਵੱਲ, ਯਾਨੀ ਕਿ ਠੰਡੇ ਕਮਰੇ ਵੱਲ। ਅਤੇ ਜਿਹੜਾ ਦੌਲਤਖਾਨਾ ਹੈ ਖਾਸ ਆ, ਜਿਹੜਾ ਕਿ ਸ਼ਾਹਜਹਾਂ ਦੁਆਰਾ ਬਣਾਇਆ ਗਿਆ ਸੀ, ਉਹ ਵੀ ਇਸ ਪਾਸੇ ਹੀ ਹੈ। ਅਸੀਂ ਦੇਖਣ ਲਈ ਜਾ ਰਹੇ ਹਾਂ ਅਤੇ ਬੱਦਲ ਨੂੰ ਦੇਖ ਕੇ ਬਾਕੀ ਸਾਰੇ ਆਪਣੇ ਆਪਣੇ ਘਰਾਂ ਨੂੰ ਵਾਪਸ ਜਾ ਰਹੇ ਨੇ। ਇਹ ਖਾਲ ਵੀ ਸੀ, ਇਹਦੇ ਵਿੱਚੋਂ ਵੀ ਪਾਣੀ ਇੱਧਰ ਫੁਹਾਰਾਂ ਤੱਕ ਪਹੁੰਚਾਇਆ ਜਾਂਦਾ ਸੀ।
ਪਾਣੀ ਬਿਲਕੁਲ ਵੀ ਵੇਸਟ ਨਹੀਂ ਸੀ ਕਰਦੇ ਨਾ।
ਹੂੰ ਹਰਿਆਲੀ ਦੇਖੋ ਕਿੰਨੀ ਆ, ਕਿਆ ਸੋਹਣੀ ਹਰਿਆਲੀ, ਸਾਰੇ ਪਾਸੇ ਦਰਖਤ ਦਰਖਤ। ਇੱਥੇ ਕਿੱਥੇ ਗਰਮੀ ਲੱਗਦੀ ਹੋਣੀ ਯਾਰ ਇਹੋ ਜਿਹੇ ਬਾਗ ਦੇ ਵਿੱਚ। ਸਰਦਖਾਨਾ ਬਣਾਉਣ ਦੀ ਕੀ ਲੋੜ ਸੀ ਉਸ ਸਮੇਂ ਜੀ, ਜਾਂ ਕਿੱਡੇ ਕਿੱਡੇ ਲੰਬੇ ਲੰਬੇ ਦਰਖਤ ਨੇ। ਚੱਲ ਜੇ ਇਹ ਨਹੀਂ ਹੋਣੇ ਤਾਂ ਕੋਈ ਹੋਰ ਦਰਖਤ ਤਾਂ ਹੋਣਗੇ ਉਸ ਸਮੇਂ, ਕੋਈ ਤਾਂ ਹੋਣਗੇ।
ਇਹ ਤਾਂ ਇਹ ਇਹ ਤਾਂ ਵੈਸੇ ਸਾਰੇ ਨਵੇਂ ਲੱਗਦੇ ਨੇ ਵੀ ਉਸ ਤੋਂ ਬਾਅਦ ਦੇ ਲਗਾਏ ਹੋਏ ਨੇ।
ਉਹ ਰਿਹਾ ਸਾਹਮਣੇ ਸਰਦਖਾਨਾ। ਅਤੇ ਇਹ ਦੱਸਿਆ ਜਾਂਦਾ ਕਿ ਜਿਹੜੀ ਥੋੜ੍ਹੀ ਟੇਢੀ ਦਿਖਦੀ ਹੈ ਨਾ ਇਹ ਦੀਵਾਰ, ਆਪਣੇ ਕਮਰਾ, ਇਹ ਸ਼ੁਰੂ ਤੋਂ ਇੱਦਾਂ ਦਾ ਹੀ ਹੈ।
ਹੂੰ। ਕਾਫੀ ਟੇਢਾ ਲੱਗ ਰਿਹਾ।
ਹੂੰ, ਇਹਦਾ ਬਣਾਉਣ ਦਾ ਮਕਸਦ ਪਤਾ ਨਹੀਂ ਕੀ ਸੀ ਉਸ ਸਮੇਂ ਵੀ ਥੋੜ੍ਹਾ ਟੇਢਾ ਕਿਉਂ ਬਣਾਇਆ ਗਿਆ ਜਾਂ ਬਾਅਦ ਵਿੱਚ ਟੇਢਾ ਹੋਇਆ, ਇਹਦੇ ਬਾਰੇ ਕੋਈ ਪੁਖਤਾ ਜਾਣਕਾਰੀ ਤਾਂ ਨਹੀਂ ਹੈ।
ਹੂੰ।
ਅਤੇ ਇੱਧਰਲਾ ਪਾਸਾ ਥੋੜ੍ਹਾ ਜਿਹਾ ਉੱਚਾ ਵੀ ਹੈਗਾ ਇੱਧਰਲਾ ਪਾਸਾ।
ਚਲੋ ਦੇਖਦੇ ਹਾਂ। ਹੂੰ।
ਇਹ ਇੱਥੇ ਸਾਰੇ ਫੁਹਾਰੇ ਲੱਗੇ ਹੁੰਦੇ ਸੀਗੇ ਤੇ ਇਹਨਾਂ ਵਿੱਚ ਦੀ ਪਾਣੀ ਥੱਲੇ ਦੀ ਪਾਈਪਾਂ ਪਾ ਕੇ ਥੱਲੇ ਦੀ ਪਾਣੀ ਕੱਢਿਆ ਹੋਇਆ ਸੀਗਾ, ਉੱਧਰੋਂ ਆਉਂਦਾ ਸੀਗਾ ਪਾਣੀ।
ਪੂਲ ਹੋਊਗਾ, ਸਵਿਮਿੰਗ ਪੂਲ।
ਤੇ ਇਹ ਪਾਣੀ ਸਟੋਰ ਕਰਨ ਵਾਸਤੇ ਇੱਕ ਛੋਟਾ ਜਿਹਾ ਹੌਦ ਟਾਈਪ ਬਣਾਇਆ ਹੋਇਆ।
ਇਹ ਫੁਹਾਰਿਆਂ ਦਾ ਪਾਣੀ ਜਿਹੜਾ ਇਹ ਜ਼ਿਆਦਾ ਉੱਚਾ ਤਾਂ ਨਹੀਂ ਜਾਂਦਾ ਹੋਊਗਾ ਉਸ?
ਇਹਨਾਂ ਦਾ ਨਹੀਂ ਨਹੀਂ ਇਹਨਾਂ ਦਾ ਪਾਣੀ ਤਾਂ ਨਹੀਂ ਇੰਨਾ ਉੱਚਾ ਹੋਣਾ, ਤਾਂ ਗ੍ਰੈਵਿਟੀ ਦੇ ਹਿਸਾਬ ਨਾਲ ਆ। ਉੱਧਰੋਂ ਕਿਉਂਕਿ ਜਿਹੜੇ ਹਿਸਾਬ ਨਾਲ ਮੋਟੀਆਂ ਥੱਲੇ ਪਾਈਪਾਂ ਪਾਈਆਂ ਜਾਂਦੀਆਂ ਸੀ ਤੇ ਇੱਧਰੋਂ ਅੱਗੇ ਉੱਪਰ ਛੋਟੇ ਛੋਟੇ ਪਾਈਪ ਉੱਪਰੋਂ ਦੇ ਬਾਹਰ ਕੱਢੇ ਜਾਂਦੇ ਸੀ। ਬਸ ਤਕਰੀਬਨ ਆਪਾਂ ਕਹਿ ਸਕਦੇ ਹਾਂ ਵੀ ਅੱਧਾ ਕੁ ਫੁੱਟ ਜਾਂ ਫੁੱਟ ਉੱਚੇ ਤੱਕ ਪਾਣੀ ਨਿਕਲਦਾ ਹੋਣਾ ਬਾਹਰ। ਹੂੰ ਚਲੋ ਦੇਖਦੇ ਆਪਾਂ ਸਾਹਮਣੇ ਇਹ ਆ ਗਿਆ ਦੌਲਤਖਾਨਾ ਏ ਖਾਸ, ਤੇ ਇਹ akbar ਤੋਂ ਬਾਅਦ ਸ਼ਾਹਜਹਾਂ ਨੇ ਬਣਵਾਇਆ ਸੀ। ਤੇ ਦੱਸਦੇ ਆ ਕਿ ਸ਼ਾਹਜਹਾਂ ਦੀ ਜਿਹੜੀ ਕਿ ਕੀਮਤੀ ਵਸਤਾਂ ਹੁੰਦੀਆਂ ਸੀ, ਜੋ ਵੀ ਕੋਈ ਧਨ ਦੌਲਤ ਸੀ, ਉਹ ਸਾਰਾ ਉਹ ਇਸ ਜਗ੍ਹਾ 'ਤੇ ਰੱਖਦਾ ਹੁੰਦਾ ਸੀਗਾ ਲਿਆ ਕੇ। ਇਹਦੀਆਂ ਦੀਵਾਰਾਂ ਮੋਟੀਆਂ ਮੋਟੀਆਂ ਦੀਵਾਰਾਂ, ਤਕੜੀਆਂ ਦੀਵਾਰਾਂ ਬਣਾਈਆਂ ਹੋਈਆਂ ਨੇ। ਆਹ ਦੇਖੋ ਕਿੰਨੀਆਂ ਮੋਟੀਆਂ ਮੋਟੀਆਂ ਦੀਵਾਰਾਂ ਨੇ। ਤੇ ਇੱਧਰਲੇ ਪਾਸਿਓਂ ਇਹ ਬਾਹਰ ਦਾ ਰਸਤਾ ਬਾਹਰ ਜਾਣ ਵਾਸਤੇ, ਤੇ ਸਾਹਮਣੇ ਸਾਰੇ ਇੱਧਰ ਜੰਗਲ ਹੀ ਹੁੰਦਾ ਸੀਗਾ ਆਲੇ ਦੁਆਲੇ। ਚੱਲ ਹੁਣ ਆਪਾਂ ਇੱਧਰ ਦੇਖਦੇ ਹਾਂ ਇੱਧਰ ਕੀ ਹੈ। ਦੇਖੋ, ਤੇ ਇਹ ਇੱਕ ਖੁੱਲ੍ਹਾ ਕਮਰੇ ਦੀ ਤਰ੍ਹਾਂ, ਤੇ ਇਹਦੇ ਵਿੱਚ ਵੀ ਤੇ ਸੈਂਟਰ 'ਚ ਫੁਹਾਰਾ ਲੱਗਿਆ ਹੁੰਦਾ ਸੀ, ਤੇ ਇੱਧਰੋਂ ਵੀ ਸਾਰਾ ਆਲੇ ਦੁਆਲੇ ਜੰਗਲ ਹੀ ਹੈ। ਇਹ ਆ ਜੀ ਉਸ ਸਮੇਂ ਦਾ ਦੌਲਤਖਾਨਾ ਏ ਖਾਸ। ਦੋ ਤਿੰਨ ਮੰਜ਼ਿਲਾ ਬਣਿਆ ਹੋਇਆ ਇਹ ਵੀ, ਵਿੱਚੋਂ ਦੀ ਪੌੜੀਆਂ ਵੀ ਚੜ੍ਹਦੇ ਨੇ, ਆਪਾਂ ਪੌੜੀ ਵੀ ਦਿਖਾਉਂਦੇ ਹਾਂ ਤੁਹਾਨੂੰ। ਆ ਇੱਧਰਲੇ ਪਾਸੇ ਐਨ ਪੂਰਾ ਜੰਗਲ ਆ, ਦੂਰ ਦੂਰ ਤੱਕ ਕੁਛ ਨਹੀਂ ਹੈ। ਤੇ ਇਹਦਾ ਸਾਰਾ ਪਾਣੀ ਵੀ ਇੱਧਰਲੇ ਪਾਸੇ ਨਿਕਲ ਜਾਂਦਾ ਸੀਗਾ। ਤੇ ਪਾਣੀ ਦਾ ਸੋਰਸ ਇਹ ਵੀ ਦੱਸਿਆ ਜਾਂਦਾ ਕਿ ਨਾਲ ਇੱਕ ਹੰਸਲਾ ਨਦੀ ਵੀ ਚੱਲਦੀ ਹੁੰਦੀ ਸੀ ਇਹਦੇ ਨਾਲ ਨਾਲ ਇੱਧਰਲੇ ਪਾਸੇ। ਥੋੜ੍ਹਾ ਜਿਹਾ ਥੱਲੇ ਨੂੰ ਨੀਵੀਂ ਜਗ੍ਹਾ ਇੱਧਰਲੇ ਪਾਸੇ, ਪਰ ਪੂਰਾ ਇੱਕ ਤਰ੍ਹਾਂ ਦਾ ਜੰਗਲ ਹੀ ਆ, ਹਨੇਰਾ ਪਿਆ ਬਾਈ ਇੱਧਰਲੇ ਪਾਸੇ ਤਾਂ ਜੰਗਲ ਆ। ਤੇ ਆਹ ਏਰੀਆ ਇੱਥੋਂ ਤੋਂ ਸਾਰਾ ਪਾਣੀ ਇੱਧਰੋਂ ਸਾਰੇ ਵੇਸਟੇਜ ਕਮਰਿਆਂ ਦੀ ਪਿਛਲੇ ਪਾਸੇ ਨਿਕਲ ਜਾਂਦੀ ਸੀ ਸਾਰੇ। ਇਹਦੇ ਹੁਣ ਆਪਾਂ ਅੰਦਰੋਂ ਕਮਰਿਆਂ ਨੂੰ ਦੇਖਦੇ ਹਾਂ ਚੱਲ ਕੇ। ਇਹ ਸੀਗਾ ਸੈਂਟਰ ਜਿਹੜਾ ਫੁਹਾਰਾ ਲੱਗਿਆ ਹੁੰਦਾ ਸੀ, ਤੇ ਇਹ ਆ ਗਏ ਕਮਰਿਆਂ ਦੇ ਦਰਵਾਜ਼ੇ। ਤੇ ਆਹ ਇਹਨਾਂ ਦੇ ਨਾਲ ਆ ਪੌੜੀਆਂ ਚੜ੍ਹਦੀਆਂ ਨੇ ਦੋਨੋਂ ਪਾਸੇ, ਇੱਧਰ ਵੀ ਚੜ੍ਹਦੀ ਹੈ ਤੇ ਇਸੇ ਤਰ੍ਹਾਂ ਹੀ ਦੂਸਰੇ ਪਾਸੇ ਵੀ ਹੈ।
ਇਹ ਇਹ ਰਹੀ ਦੂਸਰੇ ਪਾਸੇ ਵਾਲੀ ਪੌੜੀ। ਇੱਧਰੋਂ ਪੌੜੀਆਂ ਚੜ੍ਹ ਕੇ ਉੱਪਰਲੇ ਪੋਰਸ਼ਨ ਵੱਲ ਜਾਇਆ ਜਾਂਦਾ ਸੀ। ਮਤਲਬ ਹੁਣ ਤਾਂ ਸਭ ਕੁਛ ਇਹ ਢਹਿ ਢੇਰੀ ਹੋ ਚੁੱਕਿਆ। ਇਹਦੇ ਢਹਿਣ ਦਾ ਵੀ ਇੱਕ ਕਾਰਨ ਸੀ, ਉਹ ਇਹ ਸੀ ਕਿ ਜਦੋਂ ਆਪਾਂ ਛੋਟੇ ਹੁੰਦੇ ਆਪਾਂ ਪੜ੍ਹਦੇ ਹੁੰਦੇ ਸੀਗੇ ਕਿ ਜਦੋਂ ਬੰਦਾ ਬਹਾ ਬੰਦਾ ਸਿੰਘ ਬਹਾਦਰ ਜੀ ਨੇ sirhind 'ਤੇ ਚੜ੍ਹਾਈ ਕਰੀ ਸੀ, ਆਪਾਂ ਸੁਣਦੇ ਸੀ ਨਾ ਵੀ ਬੰਦਾ ਸਿੰਘ ਬਹਾਦਰ ਨੇ sirhind ਦੀ ਇੱਟ ਨਾਲ ਇੱਟ ਖੜਕਾਤੀ ਸੀ। ਇਹ ਉਸ ਸਮੇਂ ਦੀਆਂ ਗੱਲਾਂ ਨੇ ਜਦੋਂ ਸਿੰਘਾਂ ਨਾਲ ਲੜਾਈ ਹੋਈ ਸੀ ਇਹਨਾਂ ਦੀ, ਮੁਗਲਾਂ ਦੀ, ਤਾਂ ਸਿੰਘਾਂ ਨੇ ਇੱਥੇ ਜਿਹੜੀਆਂ ਵੀ ਮੁਗਲਾਂ ਦੀਆਂ ਜੋ ਵੀ ਇਮਾਰਤਾਂ ਸੀ ਉਹ ਸਾਰੀਆਂ ਢਹਿ ਢੇਰੀ ਕਰ ਦਿੱਤੀਆਂ ਸੀ। ਇਹ ਹੈ ਕੁਛ ਇੱਧਰੋਂ ਬਾਹਰ ਦਾ ਵਿਊ।